ਇੱਕ ਗੱਲ ਦੱਸਾਂ, ਤੇਲ ਸੱਚੀ ਬਹੁਤ ਖਾਂਦੀ ਆ ਇਹ।
ਹਾਂ,
ਲੋ ਵੀ ਹੁਣ ਆਪਣਾ ਟਾਈਟਲ ਦੇ ਸਾਹਮਣੇ ਤੁਸੀਂ ਦੇਖ ਲਿਆ, ਆਪਾਂ ਪਾਉਣ ਲੱਗੇ ਟੋਜਨ। ਸਾਨੂੰ ਇਹ ਨਹੀਂ ਪਤਾ ਤਿੰਨ ਟਰੈਕਟਰ ਆ, ਕਿਹਦਾ ਕਿਹਦੇ ਨਾਲ ਟੋਜਨ ਪਾਉਂਦੇ ਆ, ਤਿੰਨਾਂ ਦੇ ਇੱਕ ਦੂਜੇ ਨਾਲ ਪਾਈ ਜਾਂਦੇ, ਕੀ ਕਰਦੇ ਆ ਉਹ ਤੁਹਾਨੂੰ ਪਤਾ ਲੱਗ ਜੂ ਬਲੌਗ 'ਚ। ਪਰ ਫਿਲਹਾਲ ਆਪਾਂ ਤੇਲ ਤੂਲ ਪਵਾ ਲਿਆ ਗੱਡੀ ਵਿੱਚ। ਅਸੀਂ ਆਏ ਵੇ ਸੀਗੇ ਸਾਗਰ ਕੇ ਪਿੰਡ, ਤੇ ਹੁਣ ਅਸੀਂ ਚੱਲੇ ਆ ਪਿੰਡ ਵਾਪਸ, ਤੇ ਉੱਥੇ ਜਾ ਕੇ ਬਾਕੀ ਤੁਹਾਨੂੰ ਦੱਸਦੇ ਅੱਗੇ ਕੀ ਵਿਚਾਰ ਪੇਸ਼ ਹੁੰਦਾ। ਕਿੱਥੇ ਕਿੱਥੇ ਮੀਂਹ ਪੈਣ ਲੱਗ ਪਏ ਕਮੈਂਟ ਜ਼ਰੂਰ ਕਰ ਦਿਓ। ਮੇਰੇ ਹਿਸਾਬ ਨਾਲ ਇਹ ਸਾਰੇ ਕਿਤੇ ਹੀ ਹੋਊਗਾ ਅੱਜ ਹਨਾ।
ਇੱਥੇ ਆ ਕੇ ਖਤਮ ਹੋ ਗਿਆ।
ਨਾ ਇੱਥੇ ਹੈ ਹੀ ਨਹੀਂਗਾ।
ਅੱਸੀ ਘੱਟ ਹੈ ਨਾ।
ਕੋਟ ਈਸੇ ਖਾਂ ਵਾਲੀ ਸਾਈਡ ਮੀਂਹ ਆ ਬਾਈ, ਜੀਰੇ ਵਾਲੀ ਸਾਈਡ ਨੂੰ ਘੱਟ ਆ। ਹਾਂ ਵੀ ਕੀ ਬਣਦਾ ਫਿਰ?
ਬਸ ਬੰਨਾ ਕੀ ਡੀਜ਼ਲ ਲੈਣ ਆਏ ਆ ਕਰਿਆਨੇ ਵਾਲੀ ਦੁਕਾਨ ਤੋਂ, ਉਹ ਵੀ।
ਉਹ ਤੇਰੀ ਦੱਸਤਾ, ਡੀਜ਼ਲ ਮਿਲਦਾ ਬਾਈ ਇੱਥੇ, ਪੈਟਰੋਲ ਵੀ ਮਿਲਦਾ।
ਹਾਂ, ਉਹ ਵੀ ਆਈ।
ਕਿੰਨਾ ਕਾ
ਪੈ ਗਿਆ ਹੋਊਗਾ 5।
ਬਹੁਤ ਆ ਇਹਦੇ ਵਿੱਚ, ਬਾਅਦ ਚ ਪਾ ਲਾਂਗੇ ਨਹੀਂ ਤਾਂ।
ਹਾਂ, ਲੈ ਫੜ।
ਫੜੀ ਸਾਗਰ, ਆਹ ਫੜ ਯਾਰ। ਲੈ ਵੀ ਕਹਿੰਦੇ ਸੋ ਮੱਚ ਰਿਚ ਪਰਸਨਸ ਟੋਜਨ ਪਾਉਣ ਦੇ ਚੱਕਰਾਂ 'ਚ 5-5 ਲੀਟਰ ਤੇਲ ਪਾ ਰਹੇ, 5-5 ਲੀਟਰ, ਇੰਨਾ ਜ਼ਿਆਦਾ ਤੇਲ। ਮਹਾ ਅਰੇਂਜ ਕੀਤਾ ਭਰਾਵੋ ਪੈਸੇ ਪੂਸੇ ਮੰਗ ਕੇ।
ਕਿੱਥੇ ਲੈ ਕੇ ਜਾਣਾ? ਹੈਰੀ ਵਾਲੀ ਗੱਲ ਹੀ ਹੋਈ ਹੈ। 2 ਘੰਟੇ ਲਾਏ ਪੂਰੇ ਇਕੱਠੇ ਕਰਨ ਤੇ।
ਯਾਰ ਰਿਚ ਬਾਹਲੇ ਆ ਨਾ, ਕੀ ਕਰੀਏ।
ਹਾਂ।
ਲੈ ਵੀ ਹੁਣ ਆਪਾਂ ਤੇਲ ਮਿਣਨ ਲੱਗੇ ਆ, ਕਿਹਦੇ ਕਿਹੜੇ ਟਰੈਕਟਰ ਵਿੱਚ ਕਿੰਨਾ ਤੇਲ ਆ ਤੇ ਕਿੰਨਾ ਖਾਂਦਾ ਉਹ ਸਾਰਾ ਤੁਹਾਨੂੰ ਦੱਸਾਂਗੇ। ਇਹ ਵੀ ਆਪਾਂ ਟੋਜਨ ਦਾ ਚਲੋ ਪਾਉਣ ਲੱਗੇ ਹੀ ਲੱਗੇ ਆ, ਤੇ ਆਪਾਂ ਜਾਣਾ ਵੀ ਆ ਥੋੜ੍ਹੇ ਮਤਲਬ 5-7 ਕਿਲੋਮੀਟਰ ਜਾਣਾ ਵੀ ਆ, ਉਹ ਵੀ ਤੇਲ ਖਾਣਗੇ, ਤੇ ਜਿਹੜਾ ਟੋਜਨ ਪਾਵਾਂਗੇ ਉਹ ਵੀ ਤੇਲ ਖਾਣਗੇ। ਚਲੋ ਚੈੱਕ ਕਰਦੇ ਆ ਕਿ ਇਹਦੇ 'ਚ ਕਿੰਨਾ, ਕਿਹਦੇ 'ਚ ਕਿੰਨਾ, ਤਿੰਨਾਂ 'ਚ ਦੇਖਦੇ ਆ ਪਹਿਲਾਂ।
ਹਾਂ, ਫੜ। 10 ਲੀਟਰ ਹੈ।
10 ਆ, 10 4 ਲੀਟਰ ਪਿਆ ਫਿਰ ਇਹ 'ਚ।
4 ਲੀਟਰ ਪੈ ਗਿਆ ਉਹਦੇ 'ਚ।
ਇਹਦੇ 'ਚ ਕਿੰਨਾ ਹੋ ਗਿਆ?
15, 16।
ਦਰਸ਼ਕੋ, ਵਿਚਾਰ ਪੇਸ਼ ਕੀਤੇ ਹਨ, ਕਿਹੜਾ ਜਿੱਤੂਗਾ?
ਤੁਹਾਡੇ ਹਿਸਾਬ ਨਾਲ ਇੰਡੋ ਫਾਰਮ ਜਿੱਤੇਗਾ।
ਉਹ ਖੜ ਜਾ, ਉਹ ਦੀਪੇ, ਉਹ 2 ਮਿੰਟ ਖੜ ਜਾ ਬਾਈ, 1 ਮਿੰਟ। ਕਿਹੜਾ?
Indo farm ਆਪਣਾ। New holland.
Holland. ਕਿਹੜਾ ਬਾਈ?
Indo farm.
ਕਿਹੜਾ ਬਾਈ? ਕੋਈ ਵਿਚਾਰ ਪੇਸ਼ ਕਰਨੇ ਵਲੌਗ 'ਚ? Holland। ਉਹ ਤੇਰੀ, ਹੈਂ? ਕਿਹੜਾ ਕਿਹੜਾ ਜਿੱਤੂਗਾ? ਮੇਰੇ ਹਿਸਾਬ ਨਾਲ ਤਾਂ ਇਹ Holland ਜਿੱਤੂਗਾ। ਚਲੋ ਏ ਓ ਲੈ, ਅਸੀਂ ਕਿਹਾ ਹੋਵੇ ਤੇ ਚੀਜ਼ ਜਿੱਤੇ ਨਾ, ਇਹ ਕਿਵੇਂ ਹੋ ਸਕਦਾ?
ਹੁਣ ਇਹ ਰਾਹ ਕਿੱਥੇ ਲੈ ਗਏ?
ਮੈਂ ਤੁਹਾਨੂੰ ਦੱਸਿਆ ਬਾਈ, ਬਹੁਤ ਤਗੜੀ ਚੀਜ਼ ਆ Holland।
ਦੇਖਿਆ ਪਹਿਲੀ ਵਾਰ ਟਰਾਈ।
ਲਓ ਵੀ, ਪਹਿਲਾਂ ਤਾਂ ਯਾਨੀ ਕਿ ਸਿੰਪਲ ਟਰਾਈ ਰਾਉਂਡ ਹੀ ਆ ਕੀਤੇ, ਉਹਦੇ ਵਿੱਚ ਤਾਂ Holland ਲੈ ਗਿਆ। ਹੁਣ ਦੂਜਾ ਰਾਉਂਡ ਦੇਖਦੇ ਆ। ਏ ਨਹੀਂ ਭਾਈ, Holland ਹੀ ਜਿੱਤੇਗਾ। ਅਸੀਂ ਤੁੱਕਾ ਲਾ ਦਈਏ ਟਰੈਕਟਰ ਜਿੱਤੇ ਨੇ ਤਾਂ ਹੋ ਹੀ ਨਹੀਂ ਸਕਦਾ। ਮੈਂ ਤਾਂ Holland ਹੀ ਕਿਹਾ ਸੀ, ਮੈਨੂੰ ਤਾਂ ਪਤਾ ਹੀ ਇਹਨੇ ਜਿੱਤ ਜਾਣਾ। ਜੇ ਦੀਪੇ ਹੁਣ ਆ ਜਿੱਤ ਗਿਆ ਨਾ, ਫਿਰ ਆਪਣੀ ਬੇਇੱਜ਼ਤੀ ਆ। ਨਹੀਂ ਜਿੱਤਦਾ ਨਾ ਇਹਦਾ, ਇਹ ਨਹੀਂ ਜਿੱਤਦਾ, ਨਹੀਂ ਉਹਨੇ ਜਿੱਤ ਜਾਣਾ ਯਾਰ। ਹਾਲਾਂਕਿ ਟਰੈਕਟਰ ਇਹ ਵੱਡਾ, ਇਹ 60 ਹਾਰਸ ਪਾਵਰ, ਉਹ 55 ਹਾਰਸ ਪਾਵਰ ਹੀ ਆ। ਹੈ ਨਹੀਂ ਨਹੀਂ, ਹਜੇ ਤਾਂ ਉਹ ਚੀਜ਼ ਵੀ ਆਉਣੀ ਆ, ਹਜੇ ਤਾਂ ਉਹਦੇ ਤਾਂ ਸਿਰਾ ਲਾਉਣਾ ਹੀ ਆ ਕੰਮ।
ਕਰ ਰਿਹਾ ਮੋੜ ਕੇ।
ਹੈ
ਮੈਂ ਕਿਹਾ ਮੋੜ ਕੇ ਲਾਇਆ ਆਪਾਂ ਬਾਅਦ ਚ
ਉਹ ਮਸੂਰਵਾਲ ਤੋਂ ਹੀ ਆ। ਲੈ ਵੀ ਡਰਾਈਵਰ ਚੇਂਜ ਹੋਏ ਆ ਕਹਿੰਦੇ, ਆਪਾਂ ਤਾਂ ਇਹਨਾਂ ਤੇ ਬੈਠਣਾ ਪਸੰਦ ਨਹੀਂ ਕਰਦੇ, ਆਪਾਂ ਤਾਂ ਉਹ ਤੇ ਬੈਠਾਂਗੇ। ਏ Holland ਜੇ ਇੱਕ ਟਾਇਰ ਨਾਲ ਹੀ ਲੈ ਜਾਂਦਾ ਖਿੱਚ ਕੇ ਓਏ। ਓ ਬਸ, ਉਹ ਤੇਰੀ ਲੈ ਏ ਆਹ ਦਾ ਧੱਕਾ, ਉਹ ਤੇਰੀ ਏ ਉਹ ਤੁਹਾਡੀ ਨੂੰ ਹੀ ਓਏ, ਉਹ ਤੇਰਾ ਬਾਬੇ ਓਏ। ਆਹ ਤਾਂ ਬੇਕਾਰ ਆ, ਮਿੱਟੀ ਟਰੈਕਟਰ ਆ ਜਾਵਾ ਇਹ। ਉਹ ਤੁਰਿਆ ਆਉਂਦਾ ਟਰੈਕਟਰ ਰੋਕ ਕੇ ਲੈ ਗਿਆ ਖਿੱਚ ਕੇ, ਇਦੋਂ ਵੱਧ ਕੀ ਰਹਿ ਗਿਆ ਹੁਣ? ਉਹੀ ਤਾਂ ਕਹੀ ਜਾਂਦਾ ਬੇਕਾਰ ਆ।
ਆਜੋ ਬਾਈ, ਸਾਰੇ ਬੈਠੋ ਮਗਰਾਟਾਂ ਤੇ ਆਇਓ।
ਉਹ ਚੱਲ ਸਾਗਰ ਬਹਿ ਜਾਓ, ਲਾਭ ਬਹਿ ਜਾਓ, ਕਾਸ਼ ਬਹਿ ਜਾਓ ਯਾਰ। ਚਲੋ ਚਲੋ ਬਹਿ ਜਾਓ। ਲੈ ਫੋਨ ਫੜਾ ਦਿਓ ਆਪਦੇ ਜਿਹਨੂੰ ਡਿੱਗਣ ਦਾ ਖਤਰਾ ਹੈਗਾ। ਜੋਤੀ ਦਾ ਫੋਨ ਆਈ ਜਾਂਦਾ ਯਾਰ,
ਕੱਟ ਦੇ ਫੋਨ।
ਕੱਟਿਆ।
ਆ ਗਿਆ ਹੋਣਾ।
ਲੋ ਵੀ ਹੁਣ ਉੱਤੇ ਜਨਸੰਖਿਆ ਬੈਠ ਗਈ ਆ। ਕਹਿੰਦੇ ਆਹ ਟਰੈਕਟਰ ਭਾਰਾ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਇਹਦੇ ਨਾਲ ਫਰਕ ਕੋਈ ਨਹੀਂ ਪੈਣਾ, ਜਿੱਤਣਾ ਫੇਰ ਵੀ Holland ਹੀ ਆ।
ਮੈਂ ਤੇ ਪਹਿਲਾਂ ਹੀ ਹੁਣ ਲੜ ਗਿਆ ਸੀ।
ਕਲਿੱਪ 'ਚ ਸਾਰਾ ਕੁਝ ਰਿਕਾਰਡ ਆ ਵੀਰੇ।
ਹਾਂ ਹਾਂ, ਹੋਲੈਂਡ।
Holland ਗਿਆ ਸੀ ਤੂੰ, ਇੰਡੋ ਫਾਰਮ ਗਿਆ ਸੀ।
ਨਾ ਹੋਲਾ ਨਹੀਂ ਗਿਆ ਇਹਨੂੰ।
ਨਹੀਂ ਨਹੀਂ, ਹੋਲੈਂਡ ਗਿਆ ਮੈਂ ਯਾਰ।
ਅੱਛਾ ਯਾਰ,
ਹੋਲੈਂਡ ਆਪਣਾ, ਆਪਾਂ ਕਿਉਂ ਇੰਡੋ ਫਾਰਮ ਦੀ ਸਪੋਰਟ ਕਰੀਏ?
ਇੰਡੋ ਫਾਰਮ ਨਹੀਂ ਆਪਣਾ ਫੇਰ।
ਉਹ ਵੀ ਆਪਣਾ ਹੀ ਹੈ।
ਉਹ ਸੰਗਲ ਕੱਸ ਲੋ। ਉਹ ਨਹੀਂ ਖਿੱਚਦਾ ਹੀ ਨਹੀਂ ਉਹ। ਉਹ ਨਹੀਂ ਯਾਰ, ਉਹ ਜਰਾ ਜੀ ਆ ਬਾਈ, ਉਹਦਾ ਮੁਕਾਬਲਾ ਹੀ ਨਹੀਂ ਕੋਈ। ਰੇਸ ਥੋੜੀ ਕਰ ਲਾ, ਰੇਸ ਥੋੜੀ ਕਰ ਲਾ।
ਇਹ ਬੱਚਾ।
ਇਹ ਵੇਖਣ ਨੂੰ ਵੱਡਾ ਲੱਗਦਾ ਨਾ।